ਮਾਮੀ ਨੂੰ ਸਗੇ ਭਾਂਜੇ ਨਾਲ ਹੋ ਗਿਆ ਪਿਆਰ, ਕਰਵਾ ਲਈ ਕੋਰਟ ਮੈਰਿਜ ਤਾਂ ਰੁੱਸ ਗਿਆ ਪਰਿਵਾਰ। ਪਤੀ ਦੇ ਵੱਡੇ ਭਰਾ ਯਾਨੀ ਵੱਡੇ ਭਾਂਜੇ ਨੇ ਕੀਤੀ ਮਹਿਲਾ ਦੀ ਕੁੱਟਮਾਰ। ਮੋਗਾ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਇੱਥੇ ਮਾਮੇ ਦੀ ਮੌਤ ਤੋਂ ਬਾਅਦ ਭਾਂਜੇ ਨੇ ਆਪਣੀ ਹੀ ਮਾਮੀ ਨਾਲ ਕੋਰਟ ਮੈਰਿਜ ਕਰਵਾ ਲਈ, ਜਿਸ ਤੋਂ ਬਾਅਦ ਮਾਮੀ ਦੇ ਵੱਡੇ ਭਾਂਜੇ ਨੇ ਮਾਮੀ ਤੇ ਹਮਲਾ ਕਰ ਦਿੱਤਾ। ਫਿਲਹਾਲ ਮਹਿਲਾ ਹਸਪਤਾਲ 'ਚ ਜੇਰੇ ਇਲਾਜ ਹੈ ਤੇ ਇਨਸਾਫ ਦੀ ਮੰਗ ਕਰ ਰਹੀ ਹੈ। ਹਸਪਤਾਲ 'ਚ ਫੁੱਟ-ਫੁੱਟ ਕੇ ਰੋ ਰਹੀ ਇਸ ਮਹਿਲਾ ਦਾ ਇਲਜ਼ਾਮ ਹੈ ਕਿ ਉਸਦੇ ਪਤੀ, ਜੋ ਪਹਿਲਾਂ ਉਸਦਾ ਭਾਂਜਾ ਸੀ, ਉਸਦੇ ਵੱਡੇ ਭਰਾ ਵੱਲੋਂ ਉਸਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਸ਼ਰੇਆਮ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪਿਸਤੌਲ ਨਾ ਚੱਲਣ ਕਰਕੇ ਮੁਲਜ਼ਮ ਨੇ ਉਸਦੇ ਸਿਰ ਤੇ ਵੱਟ ਮਾਰਨੇ ਸ਼ੁਰੂ ਕਰ ਦਿੱਤੇ। ਜਾਣਕਾਰੀ ਮੁਤਾਬਕ ਮਹਿਲਾ ਦੇ ਪਤੀ ਦੀ 2 ਸਾਲ ਪਹਿਲਾਂ ਮੌਤ ਹੋ ਗਈ ਸੀ। ਫਿਲਹਾਲ ਮਹਿਲਾ ਤੇ ਉਸਦੇ ਪਤੀ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਕਾਰਨ ਬਾਈ ਜੀ ਇਹੀ ਸੀਗਾ, ਮੈਂ ਪਹਿਲਾਂ ਲਵ ਮੈਰਿਜ ਕਰਾਈ ਸੀ ਜੀ, ਠੀਕ ਹੈ ਜੀ, ਤੇ ਮੈਂ ਪਹਿਲਾਂ ਮੇਰੀ ਮਾਮੀ ਲੱਗਦੀ ਸੀ ਜੀ, ਠੀਕ ਹੈ ਜੀ, ਉਹ ਪੂਰਾ ਹੋ ਗਿਆ ਸੀਗਾ।
ਕਿਹਦੇ ਨਾਲ ਕਰਾਈ ਸੀ ਲਵ ਮੈਰਿਜ? ਕੌਣ?
ਮੈਂ ਇਹਦੇ ਨਾਲ ਲਵ ਮੈਰਿਜ ਆਪਦੀ ਮਰਜ਼ੀ ਨਾਲ ਕਰਾਈ ਹੈ ਜੀ। ਪਹਿਲਾਂ ਉਹ ਗੋਲੀ ਚਲਾਉਣ ਲੱਗਾ ਸੀਗਾ, ਉਹਦੇ ਕੋਲ ਨਜਾਇਜ਼ ਅਸਲਾ ਸੀਗਾ ਜੀ, ਠੀਕ ਹੈ ਜੀ, ਉਹਦੇ ਕੋਲ ਨਜਾਇਜ਼ ਅਸਲਾ, ਗੋਲੀ ਚਲਾਉਣ ਲੱਗਾ ਸੀ ਉਹ ਜੀ।
ਕੌਣ ਸੀਗਾ ਉਹ?
ਮੇਰਾ ਭਰਾ।
ਇਹਨਾਂ ਦਾ ਲਵ ਮੈਰਿਜ ਕਰਾਈ ਸੀ। ਇਹਦਾ ਸਹੁਰਾ ਭਰਾ ਜਿਹੜਾ ਪਰਿਵਾਰ ਸੀ, ਇਹਨਾਂ ਦੇ ਥੋੜ੍ਹਾ ਜਿਹਾ ਖਿਲਾਫ ਚੱਲਦਾ ਸੀਗਾ ਤੇ ਜਿਹੜਾ ਇਹਦਾ ਦਿਓਰ ਆ ਬਬਲ, ਉਹਨਾਂ ਨੇ ਇਹਨਾਂ ਦੇ ਘਰੇ ਆ ਕੇ ਕੁੱਟਮਾਰ ਕੀਤੀ ਆ। ਤਫਤੀਸ਼ ਜਾਰੀ ਹੈ ਜੀ, ਜੋ ਅੱਗੇ ਕਾਰਵਾਈ ਹੋਊਗੀ ਤੁਹਾਨੂੰ ਅਮਲ 'ਚ ਲਿਆਂਦੀ ਜਾਊਗੀ।
Subscribe to One India channel and never miss an update.